ਇਹ ਨੌਜਵਾਨਾਂ ਦੇ ਸੰਘਰਸ਼ ਦੇ ਵਿੱਚ ਪਹੁੰਚੋ।
ਇਹ ਜਿਹੜਾ ਨੌਜਵਾਨਾਂ ਦੇ ਸੰਘਰਸ਼ ਵਿੱਢਿਆ ਹੈ, ਇਹ ਇਹਨਾਂ ਨੇ ਆਪਣੀ ਲਾਈਫ ਵਾਸਤੇ ਵਿੱਢਿਆ ਹੋਇਆ, ਕਿਉਂਕਿ ਯੂਨੀਵਰਸਿਟੀ ਨੂੰ ਸਰਕਾਰ ਸੈਂਟਰ 'ਚ ਤਬਦੀਲ ਕਰਨਾ ਚਾਹੁੰਦੀ ਆ, ਜਿਹਦੇ ਨਾਲ ਜਿਹੜੇ ਜਵਾਨਾਂ ਦਾ ਇੱਕ ਖੋਖਲੇ ਜਾਇਆ ਜਾਊਗਾ। ਇਹ ਜਵਾਨਾਂ ਦੇ ਹੱਕ ਲੈਣ ਵਾਸਤੇ, ਇਹ ਯੂਨੀਵਰਸਿਟੀ ਪੰਜਾਬ ਦੇ ਵਿੱਚ ਰੱਖਣ ਵਾਸਤੇ ਅਸੀਂ ਸਾਬਕਾ ਫੌਜੀ, ਧਰਮੀ ਫੌਜੀ, ਇਹ ਮੋਰਚੇ ਦੇ ਵਿੱਚ ਕੁੱਦੇ ਆ ਔਰ ਉਹਨੂੰ ਪੰਜਾਬ ਯੂਨੀਵਰਸਿਟੀ ਹੀ ਰਹਿਣ ਦੇਵਾਂਗੇ, ਔਰ ਇਹ ਸੈਂਟਰ ਦੇ ਹਵਾਲੇ ਨਹੀਂ ਹੋਣ ਦੇਵਾਂਗੇ। ਇਹ ਸਾਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪੈ ਜਾਣ।
ਤੁਸੀਂ ਬਾਰਡਰਾਂ ਤੇ ਬਥੇਰੀਆਂ ਜੰਗਾਂ ਲੜੀਆਂ, ਇਹ ਜੰਗ ਨੂੰ ਕਿਵੇਂ ਦੇਖਦੇ ਹੋ?
ਇਹ ਜੰਗ ਨੂੰ ਅਸੀਂ ਨਾਰਮਲ ਜੰਗ ਸਮਝਦੇ ਆ। ਇਹ ਜੰਗ ਤੇ ਜੰਗ 'ਚ ਬਹੁਤ ਫਰਕ ਆ। ਇਹ ਤਾਂ ਅਸੀਂ ਜਿਹੜਾ ਪੱਕਾ ਮੋਰਚਾ ਲਾਤਾ, 2 ਦਿਨਾਂ 'ਚ ਸੈਂਟਰ ਸਰਕਾਰ ਦੇ ਗੋਡੇ ਟਿਕਾ ਦਾਂਗੇ ਇੱਥੇ।
ਲੱਗਦਾ ਕਿ ਪੰਜਾਬ ਦੀ ਹੋਂਦ ਨੂੰ, ਪੰਜਾਬ ਦੀ ਜ਼ਮੀਨ ਤੇ ਬਣੀ ਹੋਈ ਯੂਨੀਵਰਸਿਟੀ ਨੂੰ ਸਰਕਾਰ ਇੱਕ ਜ਼ਾਲਮ ਫਰਮਾਨ ਸੁਣਾ ਰਹੀ ਹੈ?
ਇਹ ਜੋ ਫਰਮਾਨ ਫਰਮਾ ਰਹੀ ਹੈ, ਇਹ ਪੰਜਾਬੀਆਂ ਨੂੰ ਪਰਖ ਰਹੀ ਹੈ, ਇਹ ਨੌਜਵਾਨ ਪੀੜ੍ਹੀ ਨੂੰ ਪਰਖ ਰਹੀ ਹੈ ਵੀ ਇਹਨਾਂ 'ਚ ਕਿੰਨੀ ਕੁ ਤਾਕਤ ਆ, ਕਿੰਨੇ ਕੁ ਹੌਸਲੇ ਆ। ਇਹ ਸਾਡੇ ਪੰਜਾਬੀਆਂ 'ਚ ਤੇ ਸਾਡੇ ਨੌਜਵਾਨਾਂ ਦੇ ਹੌਸਲੇ ਬਹੁਤ ਬੁਲੰਦ ਆ। ਇਹ ਯੂਨੀਵਰਸਿਟੀ ਨੂੰ ਪੰਜਾਬ, ਪੰਜਾਬੀਅਤ ਔਰ ਇਹ ਨੌਜਵਾਨ ਪੀੜ੍ਹੀ ਦੇ ਵਿਦਿਆਰਥੀ ਕਿਤੇ ਨਹੀਂ ਜਾਣ ਦਿੰਦੇ।
ਜੇ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਜਾਂ ਖਨੌਰੀ ਮੋਰਚੇ ਦੀ ਗੱਲ ਕਰੀਏ, ਤੁਸੀਂ ਉੱਥੇ ਮੌਜੂਦ ਰਹੇ ਹੋ, ਪਰ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਕਿਸਾਨੀ ਮੋਰਚੇ ਦੀ ਲੜਾਈ ਹੋਰ ਤਰੀਕੇ ਦੀ ਸੀਗੀ, ਜਿਹੜੀ ਇਹ ਯੂਨੀਵਰਸਿਟੀ ਦੀ ਲੜਾਈ ਹੈ, ਇਹ ਹੋਰ ਤਰੀਕੇ ਦੀ ਹੈ। ਅਸੀਂ ਆ ਗਏ ਆਪਦੇ ਸਾਡੇ ਬੱਚਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੋ ਵੀ ਇੱਥੋਂ ਦੀ ਯੂਨੀਵਰਸਿਟੀ ਦੀ ਜਿਹੜੀ ਸਾਡੇ ਨੌਜਵਾਨਾਂ ਦੀ ਕਮੇਟੀ ਆ, ਜੋ ਵੀ ਉਹ ਆਦੇਸ਼ ਦੇਊਗੀ, ਉਸ ਆਦੇਸ਼ ਦੀ ਪਾਲਣਾ ਕਰਾਂਗੇ। ਉਹ ਸਾਡੇ ਬੱਚਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਵਾਂਗੇ।
ਲੱਗਦਾ ਕਿ ਸਰਕਾਰ ਇੱਥੋਂ ਗੋਡੇ ਟੇਕ ਦੂ ਜਾਂ ਹੋਰ ਸੰਘਰਸ਼ ਅੱਗੇ ਲੈ ਕੇ ਜਾਣਾ ਪੈਣਾ?
ਸਰਕਾਰ ਅੱਜ ਤੋਂ ਸ਼ੁਰੂ ਹੋ ਗਈ ਹੈ, ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਸ਼ੁਰੂ ਹੋ ਗਈ ਹੈ, ਮੋਦੀ ਦੀ ਸਰਕਾਰ ਦੇ ਨਾਲ ਵੀ ਤੇ ਪੰਜਾਬ ਦੀ ਭੰਡ ਸਰਕਾਰ ਨਾਲ ਵੀ। ਅੱਜ ਸਾਡੇ ਨੌਜਵਾਨ ਸਾਡੇ ਨਾਲ ਹੋ ਕੇ ਲੜਾਈ ਸ਼ੁਰੂ ਕਰਤੀ ਹੈ, ਦੇਖਦੇ ਕਿੰਨਾ ਤੱਕ ਸਰਕਾਰ ਸਾਡਾ ਸਾਹਮਣਾ ਕਰਦੀ ਹੈ।
ਗੋਡੇ ਸਰਕਾਰ ਨੇ ਟੇਕ ਤੇ ਜੀ, ਘੰਟੇ 'ਚ ਤਿੰਨ ਨੋਟੀਫਿਕੇਸ਼ਨ ਦੇ ਤੇ ਸਾਡੇ, ਤਿੰਨ ਨੋਟੀਫਿਕੇਸ਼ਨ ਦੇ ਦੇ ਘੰਟੇ ਦੇ ਵਿੱਚ ਕਿ ਪੁਰਾਣਾ ਸਾਈਲੈਂਟ ਸਾਡਾ ਲਾਗੂ ਕਰੋ।
ਇਹ ਪਹਿਲਾਂ ਜਿਹੜੇ ਦੋਵੇਂ ਗੇਟ ਬੰਦ ਸੀਗੇ, ਹਜੇ ਵੀ 2 ਨੰਬਰ ਗੇਟ ਹੈ ਜਿਹੜਾ ਬੰਦ ਹੈ, ਪਰ 1 ਨੰਬਰ ਗੇਟ ਦੇ ਉੱਤੇ ਨੌਜਵਾਨਾਂ ਨੇ ਧੱਕੇ ਨਾਲ ਬੈਰੀਅਰ ਤੋੜ ਕੇ ਜਿਹੜਾ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਏ ਆ।
ਹਾਂਜੀ, ਬਿਲਕੁਲ ਹੋਇਆ ਜੀ। ਇਹ ਸਰਕਾਰਾਂ ਸਾਨੂੰ ਰੋਕ ਲਾ ਰਹੀਆਂ, ਸਾਡੇ ਤੇ ਮੱਚ ਰਹੀਆਂ, ਪੰਜਾਬੀਆਂ ਨੂੰ ਸਾਨੂੰ ਇਹ ਬਰਬਾਦ ਕਰਨਾ ਚਾਹੁੰਦੀਆਂ, ਪੰਜਾਬ ਨੂੰ ਇਹ ਬਰਬਾਦ ਕਰਨਾ ਚਾਹੁੰਦੀਆਂ। ਸਾਡੀ ਨੌਜਵਾਨੀ ਆ ਇਹ, ਇਹ ਪੜ੍ਹ ਕੇ ਇਹਨਾਂ ਨੂੰ ਨੌਕਰੀਆਂ ਦੇਵੇ, ਇਹਨਾਂ ਨੂੰ ਕੁੱਟੇ ਗ੍ਰੈਂਡ ਸੈਟਲ ਬੋਲਦੀ ਹੈ। ਇਹ ਸਾਡੀ ਯੂਨੀਵਰਸਿਟੀ ਸਾਡੀ ਧਰਤੀ ਆ, ਸਾਡੇ ਚੰਡੀਗੜ੍ਹ ਦੀ ਧਰਤੀ ਆ। ਅਸੀਂ ਇੱਥੇ ਭਾਰਤ ਸਰਕਾਰ ਨੂੰ ਨਹੀਂ ਰਹਿਣ ਦੇਵਾਂਗੇ।
ਸਰਦਾਰ ਜੀ, ਲੱਗਦਾ ਜਿਹੜਾ ਆਉਣ ਵਾਲਾ ਭਵਿੱਖ ਆਪਣਾ, ਇੱਥੋਂ ਪੜ੍ਹ ਕੇ ਬੱਚਿਆਂ ਨੇ ਵੱਡੇ ਆਈਪੀਐਸ ਅਫਸਰ ਜਾਂ ਵੱਡੇ ਅਹੁਦਿਆਂ ਤੇ ਜਾਣਾ ਸੀ, ਉਹਨਾਂ ਨੂੰ ਕਿਤੇ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ?
ਇਹ ਮੋਦੀ ਸਰਕਾਰ ਦੀ ਜਿਹੜੀ ਚਾਲ ਹੈ, ਇਹ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਮੁਗਲਾਂ ਨੇ ਬਹੁਤ ਜ਼ੋਰ ਲਾ ਲਿਆ, ਪਰ ਉਸ ਟਾਈਮ ਦੇ ਉੱਤੇ ਜਦੋਂ ਕਹਿੰਦੇ ਸੀ ਮੁਗਲ ਕਿ ਪੰਜਾਬੀ ਜਾਂ ਸਿੱਖ ਸਾਨੂੰ ਕੋਈ 20-20 ਕੋਹ ਤੇ ਨਹੀਂ ਮਿਲਦਾ, ਉਸ ਟਾਈਮ ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਿਰਜਾ ਸਿੰਘ ਨੇ ਆਪਣਾ ਲੱਕ ਬੰਨ੍ਹ ਕੇ ਤੇ ਨਿੰਮ ਵਾਲਾ ਘੋੜਾ, ਜਿਹਦੇ ਨਾਲ ਚਟਨੀ ਕੁੱਟਦੇ ਹੁੰਦੇ ਸੀਗੇ, ਉਹਦੇ ਨਾਲ ਮੁਗਲਾਂ ਦੇ ਸਿਰ ਪਾੜ ਪਾੜ ਕੇ ਰਸਤੇ ਖੋਲ੍ਹਤੇ ਸੀ ਤੇ ਉਹਨਾਂ ਤੋਂ ਚੰਦਾ ਲਿਆ ਸੀਗਾ, ਟੈਕਸ ਵਸੂਲ ਕੀਤਾ ਸੀ ਸਾਡੇ ਸਿੱਖਾਂ ਨੇ। ਅਸੀਂ ਉਹ ਸਿੱਖ ਹਾਂ, ਉਹ ਗੁਰੂ ਦੇ ਸਿੱਖ ਹਾਂ ਅਸੀਂ। ਇਹ ਮੋਦੀ ਕੀ ਹੈ ਸਾਡੇ ਅੱਗੇ? ਬਦਲੇ ਭੰਡ ਮੁੱਖ ਮੰਤਰੀ ਹੈ, ਇਹ ਕੀ ਹੈ ਸਾਡੇ ਅੱਗੇ? ਇਹ ਆਵੇ ਕਿੱਥੇ ਆ, ਕਿੱਥੇ ਆ ਇਹਦੇ ਬੈਰੀਅਰ, ਕਿੱਥੇ ਆ ਇਹਦਾ ਪ੍ਰਸ਼ਾਸਨ?
ਕਹਿੰਦੇ ਆ ਜੱਟ ਦਾ ਵੱਟ ਦਾ ਨਹੀਂ ਖੜਨ ਦਿੰਦਾ, ਪਰ ਇਹ ਤਾਂ 550 ਕਿੱਲੇ ਦੀ ਹੋਣ ਦੀ ਲੜਾਈ ਹੈ।
ਬਿਲਕੁਲ।
ਅਸੀਂ ਖੁਦ ਦੱਸਦੇ ਆ, ਲੜਾਂਗੇ ਲੜਾਈ। ਜੇ ਇੱਥੇ ਸਾਨੂੰ ਆਪਦੀਆਂ ਜਾਨਾਂ ਕੁਰਬਾਨ ਕਰਨੀਆਂ ਪੈ ਗਈਆਂ ਆਪਦੇ ਬੱਚਿਆਂ ਵਾਸਤੇ, ਅਸੀਂ ਜਾਨਾਂ ਕੁਰਬਾਨ ਕਰ ਦਾਂਗੇ, ਪਰ ਯੂਨੀਅਨ ਆਪਦੇ ਬੱਚਿਆਂ ਨੂੰ ਦਬਾ ਕੇ ਰੱਖਾਂਗੇ, ਉਹਨਾਂ ਨੂੰ ਮੈਂਬਰ ਬਣਾ ਕੇ ਰੱਖਾਂਗੇ ਇੱਥੇ।
ਧੰਨਵਾਦ।